ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਤੁਹਾਡਾ ਸਭ ਦਾ ਸਵਾਗਤ। ਦੇਸ਼ ਭਰ ਦੇ ਵਿੱਚ ਕੀ ਕੁਝ ਗਤੀਵਿਧੀਆਂ ਰਹੀਆਂ, ਸਿਆਸੀ ਤੌਰ ਤੇ ਜੁੜੀਆਂ ਵੀ ਕੁਝ ਖਬਰਾਂ ਹੋਣਗੀਆਂ, ਉਹਨਾਂ ਸਾਰੀਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ, ਖਬਰ ਜੁੜੀ ਹੈ ਜੰਮੂ ਕਸ਼ਮੀਰ ਦੇ ਨਾਲ ਜਾਂ ਯੂਆਪਾ ਦੀ ਵਰਤੋਂ ਦੇ ਨਾਲ। ਜੰਮੂ ਕਸ਼ਮੀਰ ਦਾ ਇੱਕ ਸੰਗਠਨ tehreek e hurriyat ਬੈਨ ਕਰ ਦਿੱਤਾ ਗਿਆ। ਅਮਿਤ ਸ਼ਾਹ ਬੋਲੇ ਨੇ ਕਿ ਯੂਆਪਾ ਦੇ ਤਹਿਤ ਕਾਰਵਾਈ ਕੀਤੀ ਗਈ ਹੈ। 27 ਦਸੰਬਰ ਨੂੰ ਮੁਸਲਿਮ ਲੀਗ ਮਸਰਤ ਗਰੁੱਪ ਨੂੰ ਵੀ ਬੈਨ ਕੀਤਾ ਗਿਆ ਸੀ। ਤਾਂ ਇਹ ਦੂਜਾ ਉਹ ਗਰੁੱਪ ਹੈ ਇਸ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹਨੂੰ ਬੈਨ ਕੀਤਾ ਗਿਆ। ਤਾਂ ਕੇਂਦਰੀ ਗ੍ਰਹਿ ਮਹਿਕਮੇ ਦੇ ਵੱਲੋਂ ਨੇ 31 ਦਸੰਬਰ ਯਾਨੀ ਕਿ ਅੱਜ ਹੀ ਜੰਮੂ ਕਸ਼ਮੀਰ ਦੀ ਇੱਕ ਹੋਰ ਸੰਸਥਾ tehreek e hurriyat ਨੂੰ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕਰ ਦਿੱਤਾ ਗਿਆ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਇਹ ਸੰਗਠਨ ਜੰਮੂ ਕਸ਼ਮੀਰ ਨੂੰ ਭਾਰਤ ਤੋਂ ਅਲੱਗ ਕਰਨ ਅਤੇ ਇਸਲਾਮਿਕ ਸ਼ਾਸਨ ਸਥਾਪਿਤ ਕਰਨ ਵਾਲੀਆਂ ਗਤੀਵਿਧੀਆਂ 'ਚ ਸ਼ਾਮਲ ਪਾਇਆ ਗਿਆ। ਸੰਗਠਨ ਭਾਰਤ ਵਿਰੋਧੀ ਜਿਹੜਾ ਪ੍ਰਚਾਰ ਫੈਲਾ ਰਿਹਾ ਸੀ ਤੇ ਜੰਮੂ ਕਸ਼ਮੀਰ ਨੂੰ ਅਲੱਗਵਾਦ ਨੂੰ ਵਧਾਵਾ ਦੇ ਰਿਹਾ ਸੀ, ਉਸ ਦੇ ਵਿੱਚ ਵਾਧਾ ਕਰ ਰਿਹਾ ਸੀ ਤੇ ਇਸ ਨੂੰ ਸਿੱਧੇ ਤੌਰ ਦੇ ਉੱਤੇ ਅੱਤਵਾਦੀ ਗਤੀਵਿਧੀਆਂ ਦੇ ਨਾਲ ਜਿਹੜਾ ਮਿਲਿਆ ਜਾਂਦਾ ਹੈ ਜਾਂ ਇਹਨੂੰ ਗਿਣਿਆ ਜਾਂਦਾ ਹੈ। ਅਮਿਤ ਸ਼ਾਹ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲਿਖਿਆ ਕਿ ਪੀਐਮ ਮੋਦੀ ਦੀ ਅੱਤਵਾਦ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਤਹਿਤ ਭਾਰਤ ਵਿਰੋਧੀ ਗਤੀਵਿਧੀਆਂ 'ਚ ਸ਼ਾਮਲ ਪਾਏ ਜਾਣ ਵਾਲੇ ਕਿਸੇ ਵੀ ਵਿਅਕਤੀ ਜਾਂ ਸੰਗਠਨ ਨੂੰ ਤੁਰੰਤ ਬੈਨ ਕਰ ਦਿੱਤਾ ਜਾਂਦਾ ਹੈ, ਤਾਂ ਉਸੇ ਤਹਿਤ ਇਹ ਕਾਰਵਾਈ ਹੋਈ ਹੈ। ਭਾਰਤ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। tehreek e hurriyat ਸੰਗਠਨ ਦੇ ਬਾਰੇ ਵਿੱਚ ਜਾਣਕਾਰੀ ਵੀ ਦਿੱਤੀ ਗਈ ਹੈ। ਇਸ ਦੇ ਲਈ ਦੱਸਿਆ ਗਿਆ ਕਿ ਸੰਗਠਨ ਜੰਮੂ ਕਸ਼ਮੀਰ ਦੇ ਵਿੱਚ ਅਲੱਗਵਾਦੀ ਵਿਚਾਰਧਾਰਾ ਫੈਲਾ ਰਿਹਾ ਸੀ। ਸੰਗਠਨ ਦੇ ਨਾਲ ਜੁੜੇ ਲੋਕ ਅੱਤਵਾਦੀਆਂ ਦੀ ਮੌਤ ਦੇ ਉੱਤੇ ਉਹਨਾਂ ਨੂੰ ਸ਼ਰਧਾਂਜਲੀਆਂ ਦੇ ਰਹੇ ਸਨ, ਨਾਲ ਹੀ ਪੱਥਰਬਾਜ਼ੀ ਦੀਆਂ ਘਟਨਾਵਾਂ ਨੂੰ ਵੀ ਵੱਧ ਜਿਹੜਾ ਹੱਲਾਸ਼ੇਰੀ ਦੇ ਰਹੇ ਸਨ। ਇਸ ਸੰਗਠਨ ਦੇ ਲੋਕ ਕਸ਼ਮੀਰ ਨੂੰ ਭਾਰਤ ਤੋਂ ਅਲੱਗ ਮੰਨਦੇ ਸੀ ਔਰ ਦੇਸ਼ ਦੀ ਕਾਨੂੰਨ ਵਿਵਸਥਾ ਦਾ ਪਾਲਣ ਨਹੀਂ ਸਨ ਕਰਦੇ। ਸ਼ਾਹ ਗਿਲਾਨੀ ਨੇ 2004 ਦੇ ਵਿੱਚ ਇਹ ਸੰਗਠਨ ਬਣਾਇਆ ਸੀ। ਸੈਯਦ ਅਲੀ ਸ਼ਾਹ ਗਿਲਾਨੀ ਨੇ ਸਾਲ 2004 ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ। ਜਮਾਤ ਏ ਇਸਲਾਮੀ ਕਸ਼ਮੀਰ ਨੂੰ ਛੱਡ ਦਿੱਤਾ ਗਿਆ ਸੀ, ਜਿਸ ਤੋਂ ਬਾਅਦ 7 ਅਗਸਤ 2004 ਨੂੰ ਉਹਨਾਂ ਨੇ tehreek e hurriyat ਸੰਗਠਨ ਦੀ ਸਥਾਪਨਾ ਕੀਤੀ। ਇਹ ਇੱਕ ਅਲੱਗਵਾਦੀ ਸੰਗਠਨ ਮੰਨਿਆ ਗਿਆ ਭਾਰਤ ਸਰਕਾਰ ਦੀ ਨਜ਼ਰ ਵਿੱਚ, ਜਿਸ ਦਾ ਜਿਹੜਾ ਮੁੱਖ ਉਦੇਸ਼ ਸੀ ਜੰਮੂ ਕਸ਼ਮੀਰ ਨੂੰ ਕਥਿਤ ਆਜ਼ਾਦੀ ਦੇ ਲਈ ਅੰਦੋਲਨ ਕਰਨਾ ਸੀ। ਸਰਕਾਰ ਨੇ 4 ਦਿਨਾਂ ਤੋਂ ਦੇ ਵਿੱਚ ਵਿੱਚ ਇਹ ਦੂਸਰੇ ਗਰੁੱਪ ਨੂੰ ਬੈਨ ਕੀਤਾ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਨੇ 27 ਦਸੰਬਰ ਨੂੰ ਮੁਸਲਿਮ ਲੀਗ ਜੰਮੂ ਕਸ਼ਮੀਰ ਮਸਰਤ ਆਲਮ ਗਰੁੱਪ ਨੂੰ ਵੀ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਘੋਸ਼ਿਤ ਕਰ ਦਿੱਤਾ ਗਿਆ। ਗ੍ਰਹਿ ਮੰਤਰੀ ਨੇ ਐਕਸ ਦੇ ਉੱਤੇ ਪੋਸਟ ਕਰਕੇ ਜਾਣਕਾਰੀ ਦਿੱਤੀ ਹੈ, ਦੇਸ਼ ਵਿਰੋਧੀ ਗਤੀਵਿਧੀਆਂ ਦੀ ਵਜ੍ਹਾ ਕਰਕੇ ਵੀ ਇਸ ਗਰੁੱਪ ਸੰਗਠਨ ਨੂੰ, ਇਸ ਸੰਸਥਾ ਨੂੰ ਯੂਆਪਾ ਦੇ ਤਹਿਤ ਬੈਨ ਕਰ ਦਿੱਤਾ ਗਿਆ। ਹਾਲਾਂਕਿ ਇਸ ਮਸਲੇ ਦੇ ਵਿੱਚ ਹੁਣ ਜੰਮੂ ਕਸ਼ਮੀਰ ਦੇ ਲੋਕ ਕੀ ਸਮਝਦੇ ਨੇ, ਕੇਂਦਰ ਸਰਕਾਰ ਦੀ ਜਿਹੜੀ ਕਾਰਵਾਈ ਹੈ ਬਿਲਕੁਲ ਠੋਸ ਕਦਮ ਹੈ, ਹੋਣਾ ਚਾਹੀਦਾ ਸੀ, ਜਾਂ ਫਿਰ ਲੋਕਾਂ ਦੇ ਲਈ ਉਹ ਸੰਗਠਨ ਜਿਹੜੇ ਲੜਦੇ ਰਹੇ ਜਾਂ ਫਿਰ ਵਾਕਿਆ ਹੀ ਕਸ਼ਮੀਰ ਨੂੰ ਇੱਕ ਅਲੱਗ ਬਣਵਾਉਣਾ ਚਾਹੁੰਦੇ ਸਨ, ਅਲੱਗ ਦੇਸ਼ ਮੰਨਦੇ ਸਨ, ਜਾਂ ਫਿਰ ਆਜ਼ਾਦ ਕਰਵਾਉਣ ਦੇ ਲਈ ਲੜਾਈ ਲੜ ਰਹੇ ਸਨ? ਆਜ਼ਾਦੀ ਕਿਸ ਤੋਂ ਚਾਹੀਦੀ ਸੀ? ਕੀ ਗੁਰਬਤ ਤੋਂ ਚਾਹੀਦੀ ਸੀ, ਬੇਰੁਜ਼ਗਾਰੀ ਤੋਂ ਚਾਹੀਦੀ ਸੀ, ਜਾਂ ਫਿਰ ਵਾਕਈ ਅਲੱਗਵਾਦ ਦੀਆਂ ਗੱਲਾਂ ਕਰਦਿਆਂ ਹੋਇਆਂ ਇੱਥੋਂ ਤੱਕ ਖਮਿਆਜੇ ਭੁਗਤਣੇ ਪਏ? ਇੱਥੋਂ ਦੇ ਲੋਕ ਜ਼ਿਆਦਾ ਸਪਸ਼ਟ ਜਾਣਦੇ ਨੇ। ਹਾਲਾਂਕਿ ਸਰਕਾਰ ਨੇ ਆਪਣਾ ਇਹ ਫੈਸਲਾ ਲੈ ਲਿਆ ਤੇ ਉਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਤਾਂ ਉੱਥੋਂ ਦੇ ਲੋਕ ਹੀ ਦੱਸ ਸਕਦੇ ਨੇ ਕਿ ਉਹਨਾਂ ਨੂੰ ਕੇਂਦਰ ਸਰਕਾਰ ਦੀ ਇਹ ਕਾਰਵਾਈ, ਜਿਹੜੇ ਸੰਗਠਨ ਨੇ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ 'ਚ ਸਰਗਰਮੀਆਂ ਦਿਖਾਉਂਦੇ ਨੇ, ਉਹਨਾਂ ਦੇ ਉੱਤੇ ਜਿਹੜੀ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਉਹ ਠੀਕ ਨੇ ਕਿ ਗਲਤ। ਇਹ ਕਸ਼ਮੀਰ ਦੇ ਲੋਕਾਂ ਦੀ ਆਵਾਜ਼ ਵੀ ਆਉਣੀ ਹੈ ਜਿਹੜੀ ਕਈ ਥਾਵਾਂ ਦੇ ਉੱਤੋਂ ਸ਼ੁਰੂ ਹੋ ਜਾਂਦੀ ਹੈ। ਅਗਲੀ ਖਬਰ ਜੁੜੀ ਹੈ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਦੇ ਨਾਲ। ਹਾਲਾਂਕਿ ਉਹਨਾਂ ਨੇ ਜਿਹੜਾ ਖਿਡਾਰੀਆਂ ਵਾਲੇ ਮਸਲੇ ਦੇ ਵਿੱਚ ਵੀ ਅੱਜ ਐਕਸ ਪੋਸਟ ਦੇ ਉੱਤੇ ਇੱਕ ਪੋਸਟ ਲਿਖੀ ਹੈ, ਪ੍ਰਿਯੰਕਾ ਗਾਂਧੀ ਨੇ ਲਿਖੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਹਲਕੀ ਫੁਲਕੀ ਗੱਲ ਕਰਦੇ ਹੋਏ ਇੱਕ ਵੀਡੀਓ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਆਪਣੀ ਮਾਤਾ ਸੋਨੀਆ ਗਾਂਧੀ ਦੇ ਨਾਲ ਬਗੀਚੇ ਦੇ ਵਿੱਚ ਸੰਤਰੇ ਤੋੜਦੇ ਨਜ਼ਰ ਆ ਰਹੇ ਨੇ। ਔਰ ਬੰਗਲਾ ਵਾਪਸ ਕੀਤੇ ਜਾਣ ਤੋਂ ਬਾਅਦ ਰਾਹੁਲ ਗਾਂਧੀ ਆਪਣੇ ਮਾਂ ਦੇ ਨਾਲ ਆਪਣੇ ਘਰ ਦੇ ਵਿੱਚ ਰਹਿ ਰਹੇ ਨੇ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਮੁਰੱਬਾ ਹੈ, ਬੀਜੇਪੀ ਵਾਲੇ ਚਾਹਣ ਤਾਂ ਉਹ ਉਹਨਾਂ ਨੂੰ ਵੀ ਮਿਲ ਸਕਦਾ ਹੈ। ਔਰ ਸੋਨੀਆ ਗਾਂਧੀ ਨੇ ਕਿਹਾ ਕਿ ਉਹ ਸਾਨੂੰ ਵਾਪਸ ਨਾ ਸੁੱਟ ਦੇਣ, ਕਿਤੇ ਸਾਡੇ ਉੱਤੇ ਹੀ ਨਾ ਸੁੱਟ ਦੇਣ। ਤਾਂ ਇਸ ਤਰ੍ਹਾਂ ਦੀਆਂ ਹਲਕੀਆਂ ਫੁਲਕੀਆਂ ਗੱਲਾਂ ਕਰਦੇ ਹੋਏ ਉਹਨਾਂ ਨੇ ਜਿਹੜਾ YouTube channel ਦੇ ਉੱਤੇ ਇੱਕ ਵੀਡੀਓ ਵੀ ਆ ਜਿਹੜਾ ਸੰਤਰਿਆਂ ਦੇ ਮੁਰੱਬਾ ਪਾਉਣ ਦਾ, ਬਣਾਏ ਜਾਣ ਦਾ ਸ਼ੇਅਰ ਕੀਤਾ। ਇਸ ਨੂੰ ਬਣਾਉਣ ਦੇ ਲਈ ਸੋਨੀਆ ਗਾਂਧੀ ਉਹਨਾਂ ਦੀ ਮਦਦ ਕਰਦੀ ਦਿਖਾਈ ਦੇ ਰਹੀ ਹੈ, ਉਹਨਾਂ ਦੀ ਮਾਤਾ। ਔਰ 5 ਮਿੰਟ ਦੇ ਇਸ ਵੀਡੀਓ ਦੇ ਵਿੱਚ ਦੋਨਾਂ ਦੇ ਵੱਲੋਂ ਹੀ ਇੱਕ ਜਾਰ ਦੇ ਵਿੱਚ ਮੁਰੱਬਾ ਭਰਦੇ ਹੋਏ ਦਿਖਾਇਆ ਜਾ ਰਿਹਾ ਹੈ। ਹਾਲਾਂਕਿ ਇਹ ਰਸੋਈ ਦੇ ਕੰਮ ਦੇ ਵਿੱਚ ਇਹ ਵੀ ਆਮ ਲੋਕਾਂ ਦੇ ਵਾਂਗ ਹੀ ਜਿਹੜਾ ਵੀਡੀਓ ਦੇ ਵਿੱਚ ਉਹ ਵਿਚਰਦੇ ਦਿਖਾਈ ਦੇ ਰਹੇ ਨੇ ਮਾਂ ਪੁੱਤ। ਉਸ ਦੇ ਵਿੱਚ ਉਹਨਾਂ ਨੇ ਬੀਜੇਪੀ ਵਾਸਤੇ ਵੀ ਇੱਕ ਗੱਲ ਆਖੀ ਹੈ ਕਿ ਉਹ ਚਾਹੇ ਤੇ ਉਹ ਵੀ ਲਿਜਾ ਸਕਦੇ ਨੇ, ਪਰ ਸੋਨੀਆ ਗਾਂਧੀ ਨੇ ਜਵਾਬ ਦਿੱਤਾ ਕਿ ਕਿਤੇ ਉਹ ਵਾਪਸ ਸਾਡੇ ਤੇ ਨਾ ਸੁੱਟ ਦੇਣ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਜਿੱਥੋਂ ਤੱਕ ਰਹੀ ਗੱਲ ਪ੍ਰਿਯੰਕਾ ਗਾਂਧੀ ਦੀ ਤੇ ਰਾਹੁਲ ਗਾਂਧੀ ਦੀ, ਤੇ ਉਸ ਸੰਬੰਧੀ ਵੀ ਇੱਕ ਤੁਹਾਡੇ ਨਾਲ ਪੋਸਟ ਸਾਂਝੀ ਕਰ ਦਿੰਨੇ ਆ, ਜਿਸ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਪੋਸਟ ਦੇ ਵਿੱਚ ਲਿਖਿਆ ਸੀ ਕਿ ਜਿਹੜੇ ਖਿਡਾਰੀ ਨੇ, ਬੇਟੀਆਂ ਨੇ, ਉਹਨਾਂ ਨੂੰ ਕਿਸ ਕਦਰ ਤੱਕ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ। ਤਾਂ ਉਹਨਾਂ ਨੇ ਇੱਕ ਪੋਸਟ ਲਿਖੀ ਜਿਸ ਦੇ ਵਿੱਚ ਇੱਕ ਵੀਡੀਓ ਵੀ ਸਾਂਝਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਧਿਆਨ ਰੱਖਣਾ ਚਾਹੀਦਾ ਦੋਸਤੋ, ਜਿਹੜੀ ਔਰਤਾਂ ਨੇ, ਮਹਿਲਾ ਨੇ, ਉਹਨਾਂ ਦਾ ਸਨਮਾਨ ਆ ਜਿਹੜਾ ਉਹ ਸੜਕ ਦੇ ਉੱਤੇ ਕੀਤਾ ਜਾ ਰਿਹਾ। ਕੋਈ ਵੀ ਉਹਨਾਂ ਨੂੰ ਮਜ਼ੇ ਦੇ ਨਾਲ ਕੁਚਲ ਸਕਦਾ ਹੈ, ਰਾਜਨੇਤਾ ਹੋਵੇ ਜਾਂ ਕੋਈ ਖਿਡਾਰੀ ਹੋਵੇ, ਕੋਈ ਵਿਦਿਆਰਥੀ ਹੋਵੇ ਜਾਂ ਘਰੇਲੂ ਔਰਤ ਹੋਵੇ, ਦਾ ਅਪਮਾਨ ਕਰਨਾ ਕੀ ਸਾਡੀ ਬਾਹੂਬਲੀ ਸਰਕਾਰ ਦਾ ਸ਼ੌਕ ਬਣ ਗਿਆ? ਸਵਾਲੀਆ ਨਿਸ਼ਾਨ ਖੜਾ ਕੀਤਾ ਗਿਆ। ਪਰ ਅਸੀਂ ਇਹ ਹਾਹਾਕਾਰ ਸ਼ਾਇਦ ਸੁਣਾਈ ਨਹੀਂ ਦੇ ਰਹੀ ਸਾਨੂੰ, ਵੱਡੀ ਤੋਂ ਵੱਡੀ ਵਾਰਦਾਤ ਹੋ ਜਾਵੇ, ਸਾਡੀਆਂ ਖਿੜਕੀਆਂ ਬੰਦ ਹੋ ਜਾਂਦੀਆਂ ਨੇ, ਅਸੀਂ ਝਾਕ ਕੇ ਵੀ ਨਹੀਂ ਦੇਖਦੇ ਬਾਹਰ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਜਦ ਕਿ ਸਾਡੀ ਔਰਤ ਆਪਣੇ ਦਮ ਦੇ ਉੱਤੇ ਇਕੱਲੀ ਹੀ ਲੜ ਰਹੀ ਹੈ, ਕੁਸ਼ਤੀ ਤੋਂ ਅਖਾੜੇ ਤੱਕ ਔਰ ਸੰਸਦ ਦੀ ਚੌਖਟ ਤੱਕ। ਕੁਸ਼ਤੀ ਦੇ ਅਖਾੜੇ ਤੋਂ ਲੈ ਕੇ ਸੰਸਦ ਦੀ ਚੌਖਟ ਤੱਕ ਆ ਜਿਹੜਾ ਪੌੜੀਆਂ ਤੱਕ ਲੜਿਆ ਜਾ ਰਿਹਾ ਹੈ ਔਰ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਹਰਾਇਆ ਨਹੀਂ ਜਾ ਸਕਦਾ, ਉਹਨਾਂ ਨੂੰ ਬਾਹਰ ਤਾਂ ਕੱਢਿਆ ਜਾ ਸਕਦਾ। ਇਹ ਗੱਲਾਂ ਕੀਤੀਆਂ ਗਈਆਂ ਨੇ ਕਿਉਂਕਿ ਦੇਸ਼ ਦੇ ਖਿਡਾਰੀ ਰੋਸ ਦੇ ਵਜੋਂ ਕਿਵੇਂ ਆਪਣੇ ਜਿਹੜੇ ਸਨਮਾਨ ਮਿਲੇ ਨੇ, ਜਿਹੜੇ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਕਮਾਏ ਨੇ, ਉਹ ਵਾਪਸ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਪ੍ਰਿਯੰਕਾ ਗਾਂਧੀ ਨੇ ਵੀ ਆਪਣੀ ਪੋਸਟ ਦੇ ਵਿੱਚ ਲਿਖੀਆਂ। ਇਸ ਦੇ ਨਾਲ ਹੀ ਰਾਹੁਲ ਗਾਂਧੀ ਵੀ ਇਸ ਮਸਲੇ ਉੱਤੇ ਕਾਫੀ ਵਾਰੀ ਬੋਲ ਚੁੱਕੇ ਨੇ, ਤਾਂ ਉਹਨਾਂ ਨੇ ਵੀ ਭਾਰਤ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਵੀ ਉਹੀ ਸੇਮ ਵੀਡੀਓ ਜੋ ਪ੍ਰਿਯੰਕਾ ਗਾਂਧੀ ਨੇ ਸਾਂਝਾ ਕੀਤਾ, ਉਸ ਵਿੱਚ ਲਿਖਿਆ, ਦੇਸ਼ ਦੀ ਹਰ ਬੇਟੀ ਦੇ ਲਈ ਆਤਮ ਸਨਮਾਨ ਪਹਿਲਾਂ, ਬਾਕੀ ਚੀਜ਼ਾਂ ਬਾਅਦ ਚ ਨੇ, ਚਾਹੇ ਉਹ ਸਨਮਾਨ ਹੋਣ ਜਾਂ ਫਿਰ ਉਹ ਕਿਸੇ ਵੀ ਤਰ੍ਹਾਂ ਦੇ ਮੈਡਲ ਕਿਉਂ ਨਾ ਹੋਣ। ਅੱਜ ਕੀ ਇੱਕ ਘੋਸ਼ਿਤ ਬਾਹੂਬਲੀ ਦੇ ਮਿਲਣ ਵਾਲੇ ਰਾਜਨੀਤਿਕ ਫਾਇਦੇ ਦੀ ਕੀਮਤ ਇਹਨਾਂ ਬਹਾਦਰ ਬੇਟੀਆਂ ਨੂੰ ਆਪਣੇ ਹੰਝੂਆਂ ਦੇ ਨਾਲ ਜਿਹੜੀ ਆ ਚੁਕਾਉਣੀ ਪੈ ਰਹੀ ਹੈ। ਪ੍ਰਧਾਨ ਮੰਤਰੀ ਰਾਸ਼ਟਰ ਦਾ ਜਿਹੜਾ ਕੀ ਹੈ ਅਭਿਭਾਵਕ ਹੈ, ਮੁਖੀ ਹੈ, ਜਾਂ ਉਸ ਦੀ ਐਸੀ ਜਿਹੜੀ ਹੈ ਕਰੋੜਤਾ ਹੈ ਜਾਂ ਜਿਸ ਤਰ੍ਹਾਂ ਦੀ ਨੀਤੀ ਹੈ, ਉਸ ਦੀ ਪੀੜਾ ਜਿਹੜੀ ਉਹ ਝੱਲਣੀ ਪੈ ਰਹੀ ਹੈ ਖਿਡਾਰੀਆਂ ਨੂੰ। ਇਸ ਤਰ੍ਹਾਂ ਦੀਆਂ ਗੱਲਾਂ ਰਾਹੁਲ ਗਾਂਧੀ ਨੇ ਵੀ ਲਿਖ ਦਿੱਤੀਆਂ। ਤਾਂ ਇਸ ਤੇ ਲਗਾਤਾਰ ਸਿਆਸਤ ਵੀ ਹੋ ਰਹੀ ਹੈ, ਪਰ ਖਿਡਾਰੀਆਂ ਦਾ ਦਰਦ ਵੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਮੈਡਲ ਵਾਪਸ ਕਰਦਿਆਂ ਹੋਇਆਂ ਬਾਹਰ ਆ ਰਿਹਾ। ਭਾਰਤ ਦੇ ਕਈ ਰਾਜਾਂ ਦੇ ਵਿੱਚ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਉਸ ਦੇ ਨਾਲ ਆਵਾਜਾਈ ਤਾਂ ਪ੍ਰਭਾਵਿਤ ਹੋ ਹੀ ਰਹੀ ਹੈ। ਜਿੱਥੇ ਜਿਨ੍ਹਾਂ ਲੋਕਾਂ ਦੇ ਕੋਲ ਪੱਕੀ ਛੱਤ ਨਹੀਂ ਹੈ ਜਾਂ ਰਹਿਣ ਸਹਿਣ ਦੀ ਚੰਗੀ ਵਿਵਸਥਾ ਨਹੀਂ ਹੈ, ਉਹਨਾਂ ਨੂੰ ਮੁਸੀਬਤਾਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ। ਮੱਧ ਪ੍ਰਦੇਸ਼ ਹੋਵੇ, ਰਾਜਸਥਾਨ ਹੋਵੇ, ਪੰਜਾਬ ਸਮੇਤ ਕਈ 7 ਰਾਜਾਂ ਦੇ ਵਿੱਚ ਜਿਹੜਾ ਕੋਹਰਾ ਡਿੱਗ ਰਿਹਾ, ਜਿਸ ਦੇ ਕਰਕੇ ਲਗਭਗ 23 ਟ੍ਰੇਨਾਂ ਨੇ, ਰੇਲ ਗੱਡੀਆਂ ਉਹ ਰੱਦ ਕਰ ਦਿੱਤੀਆਂ ਗਈਆਂ। ਪੰਜਾਬ, ਜੰਮੂ ਦੇ ਵਿੱਚ ਵੀ ਜ਼ੀਰੋ ਵਿਜ਼ੀਬਿਲਟੀ ਦਿਖਾਈ ਦੇ ਰਹੀ ਹੈ। ਸ਼੍ਰੀਨਗਰ ਦੇ ਵਿੱਚ ਵੀ ਤਾਪਮਾਨ -3.4 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ। 2023 ਦੇ ਆਖਰੀ ਦਿਨ ਯਾਨੀ ਕਿ ਅੱਜ 31 ਦਸੰਬਰ ਨੂੰ ਰਾਜਸਥਾਨ, ਮੱਧ ਪ੍ਰਦੇਸ਼ ਸਮੇਤ ਉੱਤਰ ਭਾਰਤ ਦੇ 7 ਰਾਜਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਕੋਹਰਾ ਡਿੱਗ ਰਿਹਾ, ਜਿਸ ਦੇ ਕਰਕੇ ਕਈ ਆਵਾਜਾਈ ਦੇ ਵਿੱਚ ਵੀ ਪ੍ਰਭਾਵਿਤ ਹੋ ਰਹੀਆਂ ਨੇ ਚੀਜ਼ਾਂ, ਜਿਸ ਦੇ ਵਿੱਚ ਅਸਮ ਤੋਂ ਜੋਰਹਾਟ, ਪੰਜਾਬ ਤੋਂ ਪਠਾਨਕੋਟ, ਬਠਿੰਡਾ, ਜੰਮੂ ਤੇ ਆਗਰਾ ਦੇ ਵਿੱਚ ਵੀ ਜ਼ੀਰੋ ਵਿਜ਼ੀਬਿਲਟੀ ਦੀ ਰਿਕਾਰਡ ਕੀਤੀ ਗਈ ਹੈ। ਕੋਹਰੇ ਦੇ ਕਾਰਨ ਦਿੱਲੀ ਦੇ ਕੋਲ ਵੀ ਜਿਹੜਾ ਆਸ-ਪਾਸ ਦੇ ਜਿਹੜੀਆਂ ਟ੍ਰੇਨਾਂ ਚੱਲਣ ਵਾਲੀਆਂ ਨੇ, ਉਹਨਾਂ ਦੇ ਸਮੇਂ ਵੀ ਅੱਗੇ ਪਿੱਛੇ ਕਰ ਦਿੱਤੇ ਗਏ ਨੇ, ਲੇਟ ਚੱਲਣਗੀਆਂ ਤੇ ਕੁਝ ਨੂੰ ਰੱਦ ਵੀ ਕੀਤੇ ਜਾਣ ਦੀ ਖਬਰ ਹੈ। ਜੰਮੂ ਕਸ਼ਮੀਰ ਦੇ ਕੁਝ ਇਲਾਕਿਆਂ ਦੇ ਵਿੱਚ ਤਾਪਮਾਨ ਫਰੀਜ਼ਿੰਗ ਪੁਆਇੰਟ ਤੋਂ ਵੀ ਹੇਠਾਂ ਪਹੁੰਚ ਗਿਆ ਹੈ। ਸ਼੍ਰੀਨਗਰ ਦੇ ਵਿੱਚ ਵੀ ਟੈਂਪਰੇਚਰ -3.4 ਡਿਗਰੀ ਸੈਲਸੀਅਸ ਤੱਕ ਦਰਜ ਕੀਤਾ ਗਿਆ। ਅਨੰਤਨਾਗ ਦੇ ਵਿੱਚ ਵੀ -3 ਡਿਗਰੀ ਤੱਕ ਤੇ ਗੁਲਮਰਗ ਦੇ ਵਿੱਚ ਵੀ -3.5 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਨਾਰਥ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਤਾਪਮਾਨ 7 ਡਿਗਰੀ ਸੈਲਸੀਅਸ ਤੋਂ 10 ਡਿਗਰੀ ਸੈਲਸੀਅਸ ਦੇ ਵਿੱਚ ਦਰਜ ਕੀਤਾ ਗਿਆ। IMD ਯਾਨੀ ਕਿ ਜਿਹੜੀ ਮੌਸਮ ਵਿਭਾਗ ਦੀ ਵੈਬਸਾਈਟ ਹੈ, ਉਸ ਦੇ ਮੁਤਾਬਕ ਮੱਧ ਪ੍ਰਦੇਸ਼ ਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਦਿਨ ਦਾ ਤਾਪਮਾਨ ਜਿਹੜਾ ਉਹ ਘਟ ਜਾਵੇਗਾ। ਇਸ ਦਾ ਮਤਲਬ ਹੈ ਕਿ ਮੱਧ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ ਨਵੇਂ ਸਾਲ ਦਾ ਪਹਿਲਾ ਦਿਨ ਸਭ ਤੋਂ ਵੱਧ ਠੰਡਾ ਹੋ ਸਕਦਾ ਹੈ। ਔਰ ਜਿੱਥੇ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਰੇਲਵੇ ਸਟੇਸ਼ਨਾਂ ਦੇ ਉੱਤੇ ਤੇ ਹੋਰਨਾਂ ਥਾਵਾਂ ਦੇ ਉੱਤੇ ਵੀ ਜਿਹੜੇ ਠੰਡ ਦਾ ਜਿਹੜਾ ਕਹਿਰ ਆ ਉਹ ਦੇਖਿਆ ਜਾ ਸਕਦਾ ਹੈ। ਕਈ ਥਾਵਾਂ ਦੇ ਉੱਤੇ ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕੀਤੇ ਨੇ, ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ। ਡਰਾਈਵਿੰਗ ਕਰਦੇ ਸਮੇਂ ਧਿਆਨ ਰੱਖਣ ਦੀਆਂ ਗੱਲਾਂ ਦੀ ਜ਼ਰੂਰਤ ਹੈ, ਜਿਸ ਦੇ ਕਰਕੇ ਖਾਸ ਕਰਕੇ ਉੱਤਰ ਭਾਰਤ ਦੇ ਕਈ ਰਾਜਾਂ ਦੇ ਵਿੱਚ ਕਾਫੀ ਕੁਝ ਅਜਿਹਾ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਅਗਲੀ ਖਬਰ ਜੁੜੀ ਹੈ ਮਨੀਪੁਰ ਦਾ ਪ੍ਰਦੇਸ਼ ਦੇ ਨਾਲ। ਇੱਕ ਚਾਰ ਜਿਹੜੇ ਪੁਲਿਸ ਕਰਮਚਾਰੀ ਨੇ ਉਹ ਜ਼ਖਮੀ ਹੋ ਜਾਂਦੇ ਨੇ। ਇਸ ਤੋਂ ਪਹਿਲਾਂ 4 ਦਸੰਬਰ ਨੂੰ ਇਸੇ ਜਗ੍ਹਾ ਦੇ ਉੱਤੇ 13 ਲੋਕ ਮਾਰੇ ਗਏ ਸੀ। ਇੰਫਾਲ ਵੈਸਟ ਦੇ ਵਿੱਚ ਇੱਕ ਦੀ ਮੌਤ ਵੀ ਹੋਈ ਹੈ। ਰਾਜ ਦੇ ਵਿੱਚ 3 ਮਈ ਤੋਂ ਬਾਅਦ ਹਿੰਸਾ ਜਾਰੀ ਹੈ, ਜਿਸ ਦੇ ਚਲਦਿਆਂ ਹੁਣ ਤੱਕ 200 ਲੋਕਾਂ ਨੂੰ ਆਪਣੀ ਜਾਨ ਜਿਹੜੀ ਹੈ ਉਸ ਨਾਲ ਉਹਨਾਂ ਦੀ ਚਲੀ ਗਈ ਹੈ, ਜਦ ਕਿ 50,000 ਲੋਕਾਂ ਨੂੰ ਆਪਣਾ ਘਰ ਛੱਡਣ ਤੱਕ ਮਜਬੂਰ ਹੋਣਾ ਪਿਆ। ਮਨੀਪੁਰ ਦੇ ਵਿੱਚ ਕੁਝ ਅਣਪਛਾਤੇ ਬੰਦੂਕਧਾਰੀਆਂ ਨੇ ਸੁਰੱਖਿਆ ਬਲਾਂ ਦੇ ਉੱਤੇ, ਵਾਹਨ ਦੇ ਉੱਤੇ, IED ਦੇ ਉੱਤੇ ਹਮਲਾ ਕਰ ਦਿੱਤਾ। ਇਸ ਦੇ ਵਿੱਚ 4 ਪੁਲਿਸ ਕਰਮਚਾਰੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਨੇ। ਫਿਲਹਾਲ ਉਹਨਾਂ ਦਾ ਇਲਾਜ ਚੱਲ ਰਿਹਾ ਹੈ। 5 ਅਸਮ ਰਾਈਫਲ ਕੈਂਪ ਦੇ ਵਿੱਚ ਚਲੇ ਗਏ ਨੇ। ਮੀਡੀਆ ਰਿਪੋਰਟ ਦੇ ਮੁਤਾਬਕ ਘਟਨਾ ਜਿਹੜੀ ਹੈ ਉੱਥੇ ਵਾਪਰੀ ਹੈ, ਜਿਸ ਦੇ ਕਰਕੇ 3:30 ਵਜੇ ਦਾ ਸਮਾਂ ਸੀ ਕਰੀਬ। ਪੁਲਿਸ ਨੂੰ ਉਸ ਸਮੇਂ ਨਿਸ਼ਾਨਾ ਬਣਾਇਆ ਗਿਆ ਜਦੋਂ ਮੇਰੋਂ ਤੋਂ ਇੱਕ ਲੋਕੇਸ਼ਨ ਪੁਆਇੰਟ ਆ ਜਿਹੜਾ ਦੇ ਔਰ ਵੱਧ ਰਹੇ ਸੀ ਉਹ। 4 ਦਸੰਬਰ ਨੂੰ ਇਸੇ ਜਗ੍ਹਾ ਤੇ ਦੋ ਗੁੱਟਾਂ ਦੇ ਵਿੱਚ ਫਾਇਰਿੰਗ ਹੋਈ ਸੀ, 13 ਲੋਕਾਂ ਦੀ ਮੌਤ ਹੋ ਗਈ ਸੀ। ਔਰ ਇਸ ਦੇ ਨਾਲ ਹੀ ਇੰਫਾਲ ਵੈਸਟ ਜ਼ਿਲ੍ਹੇ ਦੇ ਅੰਦਰ ਕਦੰਗ ਬੰਦ ਦੇ ਵਿੱਚ ਬੰਦੂਕਧਾਰੀਆਂ ਨੇ ਇੱਕ ਵਿਅਕਤੀ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਦੀ ਪਛਾਣ ਹੈ ਜਿਹੜੀ ਉਹ ਜੇਮਸ ਬੌਂਡ ਨਿੰਗੋਵਵਾਮ ਦੇ ਰੂਪ ਵਿੱਚ ਹੋਈ ਹੈ। ਪੁਲਿਸ ਨੇ ਕਿਹਾ ਕਿ ਜੇਮਸ ਬੌਂਡ ਪਿੰਡ ਦੀ ਸੁਰੱਖਿਆ ਦੇ ਵਿੱਚ ਉਹ ਤੈਨਾਤ ਸੀ। ਮਨੀਪੁਰ ਦੇ CM ਐਨ ਬੀਰੇਨ ਸਿੰਘ ਨੇ ਇਸ ਨੌਜਵਾਨ ਦੀ ਹੱਤਿਆ ਦੀ ਨਿੰਦਾ ਕੀਤੀ ਹੈ ਔਰ CM ਨੇ ਕਿਹਾ ਕਿ ਕੁਝ ਲੋਕ ਰਾਜ ਦੇ ਵਿੱਚ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਇਹ ਇੱਕ ਜਿਹੜਾ ਮੰਦਭਾਗੀ ਘਟਨਾ ਹੈ। ਦੋਸ਼ੀਆਂ ਨੂੰ ਫੜਨ ਦੇ ਲਈ ਤਲਾਸ਼ੀ ਅਭਿਆਨ ਜਾਰੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੀ ਸਰਕਾਰ ਤੇ ਸਾਡਾ ਪ੍ਰਸ਼ਾਸਨ ਹਰ ਸੰਭਵ ਹੀਲਾ ਯਤਨ ਕਰ ਰਿਹਾ ਹੈ ਕਿ ਜਿਸ ਦੇ ਕਰਕੇ ਸਾਰਿਆਂ ਨੂੰ ਕਿਸੇ ਨਾ ਕਿਸੇ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਨਿਭਾਉਣੀ ਚਾਹੀਦੀ ਹੈ। ਸ਼ਾਂਤੀ ਕਾਇਮ ਕਰਨ ਦੇ ਲਈ ਅਸੀਂ ਲੱਗੇ ਹੋਏ ਹਾਂ ਤੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਉਸ ਦੇ ਉੱਤੇ ਉਹਨਾਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਹਾਲਾਂਕਿ ਇਸ ਮਸਲੇ ਦੇ ਵਿੱਚ ਮਨੀਪੁਰ ਦੇ ਵਿੱਚ ਜੋ ਹਿੰਸਾ ਹੋਈ, ਸੁਪਰੀਮ ਕੋਰਟ ਨੇ ਸੰਬੰਧਿਤ ਸਰਕਾਰ ਨੂੰ, ਪ੍ਰਦੇਸ਼ ਸਰਕਾਰ ਨੂੰ, ਮਣੀਪੁਰ ਦੇ ਪ੍ਰਸ਼ਾਸਨ ਨੂੰ ਵੀ ਕਈ ਵਾਰੀ ਝਾੜ ਝੰਬ ਕੀਤੀ ਸੀ ਕਿ ਤੁਸੀਂ ਉੱਥੇ ਕੰਟਰੋਲ ਕਿਉਂ ਨਹੀਂ ਕਰ ਪਾ ਰਹੇ। ਹਾਲਾਂਕਿ ਇਸ ਮਸਲੇ 'ਚ ਜਿਹੜੀਆਂ ਘਟਨਾਵਾਂ ਹੋਈਆਂ ਨੇ ਇਸ ਦੇ ਵਿੱਚ ਕਈ ਸੈਂਕੜੇ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਹਜ਼ਾਰਾਂ ਹੀ ਲੋਕ ਨੇ ਜਿਹੜੇ ਆਪਣੇ ਘਰ ਛੱਡਣ ਦੇ ਲਈ ਮਜਬੂਰ ਹੋਏ ਨੇ। ਅਗਲੀ ਖਬਰ ਜੁੜੀ ਹੈ mann ki baat, ਇੱਕ ਪ੍ਰੋਗਰਾਮ ਹੈ ਜਿਸ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਮਨ ਦੀ ਗੱਲ ਕਹਿੰਦੇ ਨੇ। ਹਾਲਾਂਕਿ ਇਸ ਮਸਲੇ ਦੇ ਉੱਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹ ਕਹਿੰਦੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਆਪਣੀ ਮਨ ਦੀ ਗੱਲ ਤਾਂ ਕਰਦੇ ਨੇ, ਪਰ ਕਿਸੇ ਦੇ ਮਨ ਦੀ ਗੱਲ ਨਹੀਂ ਸੁਣਦੇ। ਪਰ ਅੱਜ ਦੀ ਜਿਹੜੀ ਮਨ ਦੀ ਗੱਲ ਹੋਈ, ਉਸ ਦੇ ਵਿੱਚ ਮੈਂਟਲ ਤੇ ਫਿਜ਼ੀਕਲ ਹੈਲਥ ਦੇ ਉੱਤੇ ਪੀਐਮ ਦੇ ਵੱਲੋਂ ਜਿਹੜਾ ਜ਼ੋਰ ਦਿੱਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਐਕਟਰ ਨੇ ਜਿਸ ਤਰ੍ਹਾਂ ਬਾਡੀ ਨਹੀਂ ਬਣਾਈ ਹੁੰਦੀ, ਉਸ ਤਰ੍ਹਾਂ ਇਸੇ ਤਰ੍ਹਾਂ ਕਿਹਾ ਗਿਆ ਕਿ ਜਿਹੜੇ 7 ਘੰਟੇ ਸੌ ਲੈਂਦੇ ਨੇ ਜਾਂ ਫਿਰ ਆਰਾਮ ਕਰ ਲੈਂਦੇ ਨੇ, ਆਨੰਦ ਦੇ ਨਾਲ ਰਹਿੰਦੇ ਨੇ, ਉਹਨਾਂ ਦੀ ਜਿਹੜੀ ਮੈਂਟਲ ਤੇ ਫਿਜ਼ੀਕਲੀ ਹੈਲਥ ਆ ਜਿਹੜੀ ਉਹ ਸਹੀ ਰਹਿੰਦੀ ਹੈ। 108ਵੇਂ ਐਪੀਸੋਡ ਦੇ ਵਿੱਚ ਫਿਟ ਇੰਡੀਆ ਅਭਿਆਨ ਦੀ ਚਰਚਾ ਕੀਤੀ ਗਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ। ਫਿਟ ਇੰਡੀਆ ਅਭਿਆਨ ਦੇ ਉੱਤੇ ਚਰਚਾ ਕਰਦਿਆਂ ਹੋਇਆਂ ਉਹਨਾਂ ਨੇ ਕਈ ਗੱਲਾਂ ਦੇ ਉੱਤੇ ਜ਼ੋਰ ਦਿੱਤਾ। ਉਹਨਾਂ ਨੇ chess grand master Vishwanath Anand, actor Akshay Kumar, cricketer Harmanpreet Kaur ਤੋਂ ਮੈਂਟਲ ਤੇ ਫਿਜ਼ੀਕਲ ਹੈਲਥ ਦੇ ਟਿਪਸ ਵੀ ਜਿਹੜੇ ਨੇ ਉਹ ਵੀ ਸੁਣਵਾਏ। ਪੀਐਮ ਨੇ 108ਵੇਂ ਐਪੀਸੋਡ ਦੀ ਸ਼ੁਰੂਆਤ ਦੇ ਵਿੱਚ 108 ਅੰਕ ਦੇ ਮਹੱਤਵ ਦੇ ਬਾਰੇ ਦੱਸਦਿਆਂ ਹੋਇਆਂ ਕਿਹਾ, ਉਹਨਾਂ ਨੇ ਕਿਹਾ ਕਿ ਸਾਡੇ ਇੱਥੇ 108 ਅੰਕ ਦਾ ਮਹੱਤਵ, ਉਸ ਦੀ ਪਵਿੱਤਰਤਾ ਇੱਕ ਗਹਿਨ ਇੱਕ ਅਧਿਐਨ ਦਾ ਵਿਸ਼ਾ ਹੈ। 108 ਵਾਰ ਮੰਤਰ ਜਪਿਆ ਜਾਂਦਾ ਹੈ। ਮੰਦਰਾਂ ਦੇ ਵਿੱਚ 108 ਸੀੜੀਆਂ ਹੁੰਦੀਆਂ ਨੇ, ਜਿਹੜੀਆਂ ਪੌੜੀਆਂ ਹੁੰਦੀਆਂ ਨੇ। ਇਸ ਦੇ ਲਈ ਇਹ ਐਪੀਸੋਡ ਮੇਰੇ ਲਈ ਬਹੁਤ ਖਾਸ ਹੈ। ਇਸ ਤੋਂ ਬਾਅਦ ਪੀਐਮ ਮੋਦੀ ਨੇ Fit India, physical health, mental health, nutrition ਨੂੰ ਲੈ ਕੇ ਲੰਮੀ ਚਰਚਾ ਕੀਤੀ ਹੈ। ਮੋਦੀ ਨੇ ਆਖਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਭਜਨ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕਰਨ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ #ਸ਼੍ਰੀ ਰਾਮ ਭਜਨ ਦੇ ਨਾਲ ਲੋਕ ਆਪਣੀਆਂ ਰਚਨਾਵਾਂ ਨੇ ਜਿਹੜੀਆਂ ਉਹ ਸ਼ੇਅਰ ਜ਼ਰੂਰ ਕਰਨ। ਇਸ ਦੇ ਨਾਲ ਦੇਸ਼ ਦੇ ਵਿੱਚ ਸਾਰੇ ਲੋਕ ਜਿਹੜੇ ਨੇ ਉਸ ਰੰਗ ਦੇ ਵਿੱਚ ਰੰਗੇ ਜਾਣਗੇ। ਤਾਂ ਅਕਸ਼ੇ ਕੁਮਾਰ ਨੇ ਜਿਹੜੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਮੈਨੂੰ ਫੈਂਸੀ, ਜਿਸ ਦੇ ਵਿੱਚ ਜ਼ਿਆਦਾ ਸਵਿਮਿੰਗ ਕਰਨਾ, ਬੈਡਮਿੰਟਨ ਖੇਡਣਾ, ਪੌੜੀਆਂ ਚੜ੍ਹਨਾ ਔਰ ਹੈਲਦੀ ਖਾਣਾ ਬਹੁਤ ਪਸੰਦ ਹੈ। ਡਾਕਟਰਾਂ ਦੀ ਸਲਾਹ ਤੋਂ ਲੋਕਾਂ ਨੂੰ ਆਪਣੀ ਲਾਈਫ ਸਟਾਈਲ ਬਦਲਣੀ ਚਾਹੀਦੀ ਹੈ। ਫਿਲਮ ਸਟਾਰ ਨੂੰ ਦੇਖ ਕੇ ਬਾਡੀ ਨਹੀਂ ਬਣਾਉਣੀ ਚਾਹੀਦੀ। ਅੱਜ ਤੋਂ ਬਾਅਦ ਫਿਲਟਰ ਵਾਲੀ ਲਾਈਫ ਨਹੀਂ, ਫਿਟਰ ਵਾਲੀ ਲਾਈਫ ਜੀਣੀ ਚਾਹੀਦੀ ਹੈ, ਅਕਸ਼ੇ ਕੁਮਾਰ ਨੇ ਕਿਹਾ। ਇਸੇ ਤਰ੍ਹਾਂ ਵਿਸ਼ਵਨਾਥਨ ਆਨੰਦ ਨੇ ਜਿਹੜੇ ਚੇਸ ਗ੍ਰੈਂਡ ਮਾਸਟਰ, ਉਹਨਾਂ ਨੇ ਕਿਹਾ ਕਿ ਚੈਸ ਜਿਹੜਾ, ਇਸ ਤੋਂ ਇਲਾਵਾ ਹੈਲਥ ਦੇ ਲਈ ਟਿਪਸ ਦਿੰਦੇ ਦਿਖਾਈ ਦਿੱਤੇ ਵਿਸ਼ਵਨਾਥਨ ਆਨੰਦ, ਚੈਸ ਗ੍ਰੈਂਡ ਮਾਸਟਰ ਨੇ, ਜਿਨ੍ਹਾਂ ਨੇ ਕਿਹਾ ਕਿ ਚੈਸ ਖੇਲਣ ਦੇ ਲਈ ਫੋਕਸ ਤੇ ਜਿਹੜਾ ਧੀਰਜ ਹੈ, ਜਿਹੜੀ ਇੱਕ ਮਨ ਦੀ ਅਵਸਥਾ ਹੈ, ਉਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇਸ ਦੇ ਲਈ ਯੋਗ ਤੇ ਕਾਰਡੀਓ, ਸਟ੍ਰੈਚਿੰਗ, weight training ਕਰਨਾ ਬਹੁਤ ਜ਼ਰੂਰੀ ਹੈ। ਮੇਰੀ ਟਿਪ ਇਹ ਹੈ ਕਿ ਘੱਟੋ ਘੱਟ 7 ਤੋਂ 8 ਘੰਟੇ ਦੀ ਜਿਹੜੀ ਨੀਂਦ ਉਹ ਜ਼ਰੂਰ ਲੈਣੀ ਚਾਹੀਦੀ ਹੈ। ਇਸੇ ਤਰ੍ਹਾਂ ਕ੍ਰਿਕਟਰ ਹਰਮਨਪ੍ਰੀਤ ਕੌਰ ਨੇ ਵੀ ਇਸ ਮਸਲੇ ਦੇ ਵਿੱਚ ਟਿਪ ਦਿੱਤੇ। ਉਹਨਾਂ ਨੇ ਕਿਹਾ ਕਿ ਲਗਾਤਾਰ ਅਭਿਆਸ, ਐਕਸਰਸਾਈਜ਼ ਕਰਨੀ ਚਾਹੀਦੀ ਹੈ ਔਰ 7 ਘੰਟੇ ਦੀ ਪੂਰੀ ਨੀਂਦ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। ਇਹ ਫਿੱਟ ਰਹਿਣ ਦੇ ਵਿੱਚ ਮਦਦ ਕਰਦੀ ਹੈ। ਇਸ ਦੇ ਲਈ ਬਹੁਤ ਅਨੁਸ਼ਾਸਨ ਤੇ ਨਿਰੰਤਰਤਾ ਦੀ ਜ਼ਰੂਰਤ ਹੁੰਦੀ ਹੈ। ਜਦ ਕਿ ਤੁਸੀਂ ਇਸ ਦਾ ਨਤੀਜਾ ਮਿਲਣ ਤੇ ਲੱਗ ਜਾਓਗੇ ਤਾਂ ਨਤੀਜੇ ਵੀ ਮਿਲਣੇ ਸ਼ੁਰੂ ਹੋ ਜਾਣਗੇ, ਤਾਂ ਤੁਸੀਂ ਰੋਜ਼ਾਨਾ ਖੁਦ ਹੀ ਐਕਸਰਸਾਈਜ਼ ਕਰਨਾ ਸ਼ੁਰੂ ਕਰ ਦਿੰਦੇ ਹੋ। ਅਗਲੀ ਖਬਰ ਜੁੜੀ ਹੈ ਕੁਝ ਬਿੱਲਾਂ ਦੇ ਨਾਲ। ਰਾਜਾਂ ਦੇ 158 ਬਿੱਲ ਕੇਂਦਰ ਦੇ ਵਿੱਚ ਅਟਕੇ ਪਏ ਨੇ। 91 ਬਿੱਲ ਤਾਂ 1 ਸਾਲ ਤੋਂ ਵੀ ਜ਼ਿਆਦਾ ਦੇ ਸਮੇਂ ਤੋਂ ਪੈਂਡਿੰਗ ਚੱਲ ਰਹੇ ਨੇ। ਰਾਜਸਥਾਨ, ਛੱਤੀਸਗੜ੍ਹ ਦੇ ਜਿਹੜੇ ਬਿੱਲ ਨੇ 17 ਸਾਲ ਤੋਂ ਉੱਥੇ ਦੇ ਉੱਥੇ ਲਟਕੇ ਹੋਏ ਨੇ। ਇੰਨੇ ਲੰਮੇ ਸਾਲਾਂ ਤੋਂ ਇਹ ਬਿੱਲ ਕਿਵੇਂ ਲਟਕ ਜਾਂਦੇ ਨੇ, ਅਟਕ ਜਾਂਦੇ ਨੇ, ਇਸ ਦੇ ਬਾਰੇ ਵੀ ਵਿਚਾਰ ਕੀਤੇ ਜਾਣ ਦੀ ਲੋੜ ਹੈ। ਕੇਂਦਰ ਦੇ ਕੋਲ ਰਾਜ ਸਰਕਾਰਾਂ ਦੇ 158 ਬਿੱਲ ਵਿਚਾਰ ਅਧੀਨ ਨੇ। 91 ਬਿੱਲ 1 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਪੈਂਡਿੰਗ ਪਏ ਨੇ। ਸਭ ਤੋਂ ਜ਼ਿਆਦਾ 19 ਬਿੱਲ ਤਾਮਿਲਨਾਡੂ ਤੋਂ ਪੈਂਡਿੰਗ ਪਏ ਨੇ। ਅਸਮ ਦੇ ਜਿਹੜੇ 16 ਬਿੱਲ ਪੈਂਡਿੰਗ ਪਏ ਨੇ, ਰਾਜਸਥਾਨ ਦੇ 12 ਬਿੱਲ ਪੈਂਡਿੰਗ ਪਏ ਨੇ। ਕੇਰਲ, ਮਹਾਰਾਸ਼ਟਰ, ਉੱਤਰ ਪ੍ਰਦੇਸ਼ ਦੇ 11 11, ਜਦਕਿ ਆਂਧਰਾ ਪ੍ਰਦੇਸ਼ ਦੇ 10 ਬਿੱਲ ਪੈਂਡਿੰਗ ਪਏ ਨੇ। ਉੱਤਰ ਪ੍ਰਦੇਸ਼ ਦੇ ਵੀ 11 ਬਿੱਲ ਪੈਂਡਿੰਗ ਪਏ ਨੇ। ਮਹਾਰਾਸ਼ਟਰ ਦੇ 10 ਬਿੱਲ, ਰਾਜਸਥਾਨ, ਆਂਧਰਾ ਪ੍ਰਦੇਸ਼ ਦੇ 8-8 ਬਿੱਲ, ਗੁਜਰਾਤ ਤੇ ਪੰਜਾਬ ਦੇ ਵੀ 5-5 ਬਿੱਲ ਪੈਂਡਿੰਗ ਨੇ। ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਰਾਜਸਥਾਨ, ਛੱਤੀਸਗੜ੍ਹ ਦੇ ਧਰਮਾਂਤਰਨ ਬਿੱਲ ਜਿਹੜੇ ਉਹ 17 ਸਾਲ ਤੋਂ ਪੈਂਡਿੰਗ ਪਏ ਨੇ। ਕੇਂਦਰ ਦੇ ਵਿੱਚ ਕੋਲ ਛੱਤੀਸਗੜ੍ਹ 2006 ਤੇ ਰਾਜਸਥਾਨ 2008 ਦੇ ਧਰਮਾਂਤਰਨ ਬਿੱਲ ਆ ਜਿਹੜਾ ਉਹ ਪੈਂਡਿੰਗ ਪਿਆ। ਬਿੱਲਾਂ ਦੇ ਵਿੱਚ ਸਭ ਤੋਂ ਪੁਰਾਣੇ ਨੇ। ਇਹਨਾਂ ਦੇ ਵਿੱਚ ਕੇਂਦਰ ਨੇ ਬੀਤੇ ਸਾਲਾਂ ਦੇ ਵਿੱਚ ਰਾਏ ਮੰਗੀ ਸੀ, ਪਰ ਰਾਜਾਂ ਨੇ ਹਾਲੇ ਤੱਕ ਜਵਾਬ ਹੀ ਨਹੀਂ ਦਿੱਤਾ। ਇਹ ਬਿੱਲ ਉਹਨਾਂ ਰਾਜਾਂ ਦੇ ਵਿੱਚ ਨੇ ਜਿਹੜੇ ਭਾਜਪਾ ਸਰਕਾਰਾਂ ਦੇ ਵੇਲੇ ਭੇਜੇ ਗਏ ਸੀ। ਇਸ ਸਮੇਂ ਇੱਕ ਵਾਰ ਫਿਰ ਇਹ ਭਾਜਪਾ ਦੀ ਸਰਕਾਰ ਆਈ ਹੈ। ਰਾਜਸਥਾਨ ਦਾ ਸਨਮਾਨ ਤੇ ਪਰੰਪਰਾ ਦੇ ਨਾਮ ਦੇ ਉੱਤੇ ਜਿਹੜੀ ਵਿਆਹ ਕਰਨ ਦੀ ਜਿਹੜੀ ਸੁਤੰਤਰਤਾ ਹੈ ਜਾਂ ਆਨਰ ਕਿਲਿੰਗ ਹੈ ਜਾਂ ਮੌਬ ਲਿੰਚਿੰਗ ਹੈ, ਉਸ ਦੀ ਰੋਕਥਾਮ ਤੇ ਸਜ਼ਾ ਨਾਲ ਜੁੜੇ ਬਿੱਲ ਵੀ ਪੈਂਡਿੰਗ ਪਏ ਨੇ। ਇਹ ਤਮਾਮ ਬਿੱਲ ਨੇ। ਹੁਣ ਦੇਖਦੇ ਹਾਂ ਕਿ ਇਹਨਾਂ ਮਸਲਿਆਂ ਦੇ ਵਿੱਚ ਜਿਹੜੇ ਬਿੱਲ ਫਸੇ ਪਏ ਨੇ ਜਾਂ ਲਟਕੇ ਪਏ ਨੇ, ਇਹਨਾਂ ਉੱਤੇ ਪੱਕੀ ਮੋਹਰ ਕਦੋਂ ਲੱਗਦੀ ਹੈ। ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖਬਰਨਾਮਾ 'ਚ ਖਬਰਾਂ ਦਾ ਸਿਲਸਿਲਾ ਅੱਜ ਇੱਥੇ ਹੀ ਖਤਮ ਹੁੰਦਾ ਹੈ। ਤੁਸੀਂ ਬਣੇ ਰਹੋ ABC Punjab ਦੇ ਨਾਲ।